ਔਰ ਦੇਖ ਰੇਖ ਕਰਨ
ਅੱਜ 17 ਤਰੀਕ, 17 March 2025।
ਵਾਹਿਗੁਰੂ ਜੀ ਕਾ ਖਾਲਸਾ।
ਇਹ ਸਥਾਨ ਹੈ, ਜਿਹੜਾ ਸਥਾਨ ਦੇਖ ਰਹੇ ਹੋ ਤੁਸੀਂ ਸਾਰੇ, ਇਹ ਸਥਾਨ ਹੈ ਕਿਲ੍ਹਾ ਨਿਰਮੋਹਗੜ੍ਹ। ਤੇ ਜਿਹੜਾ ਥੱਲੇ ਸਥਾਨ ਦਿਖ ਰਿਹਾ, ਇਸ ਸਥਾਨ ਤੇ ਇੱਥੇ ਹੋਈ ਜੰਗ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ ਆ, ਉਹਨਾਂ ਦਾ ਅੰਗੀਠਾ ਸਾਹਿਬ ਆ ਸਾਰੇ ਸਿੰਘਾਂ ਦਾ। ਲਗਭਗ 4500 ਦੇ ਆਸ-ਪਾਸ ਸਿੰਘ ਜਿਹੜੇ ਇੱਥੇ ਸ਼ਹੀਦ ਹੋਏ ਸੀਗੇ। ਆਹ ਪਹਾੜੀ ਦੇ ਉੱਪਰ ਸਥਾਨ ਹੈਗਾ। ਆਹ ਥੱਲੇ ਪੌੜੀਆਂ ਜਾ ਰਹੀਆਂ ਉੱਪਰ ਦੀ। ਇੱਥੇ ਉੱਪਰ ਗੁਰੂ ਸਾਹਿਬ ਆ ਕੇ ਆਪਣਾ ਟਿਕਾਣਾ ਕਰਦੇ ਹੁੰਦੇ ਸੀਗੇ। ਦਰਖਤਾਂ ਦੇ ਉਹਲੇ ਜਗ੍ਹਾ ਹੈਗੀ ਆ। ਤੇ ਇੱਥੋਂ ਦੀ ਅੱਜ ਹੋਲੇ ਮਹੱਲੇ ਦਾ ਜਿਹੜਾ ਇੱਥੇ ਦਿਨ ਮਨਾ ਰਹੇ ਆ। ਪਹਿਲਾਂ ਗੁਰਮਤਿ ਸਮਾਗਮ ਹੋਏ ਆ, ਹੁਣ ਨਿਹੰਗ ਸਿੰਘ ਜਿਹੜੇ ਆਪਣੇ ਘੋੜੇ ਲੈ ਕੇ ਉੱਪਰ ਜਿਹੜਾ ਸਥਾਨ ਹੈਗਾ ਨਿਰਮੋਹਗੜ੍ਹ ਦਾ, ਉੱਥੇ ਘੋੜਿਆਂ ਨਾਲ ਉੱਪਰ ਗਏ ਸਥਾਨ ਤੇ, ਗੁਰੂ ਸਾਹਿਬ ਦੇ ਸਥਾਨ ਤੇ ਮੱਥਾ ਟੇਕਣ ਗਏ ਆ। ਉੱਪਰ ਇਹ ਦਾਸ ਦੇ ਪੁਰਖੇ ਸ਼ਹੀਦ ਭਾਈ ਰਾਮ ਸਿੰਘ ਜੀ ਦਾ ਸ਼ਹੀਦੀ ਸਥਾਨ ਵੀ ਉੱਪਰ ਹੀ ਹੈਗਾ। ਉੱਥੇ ਮੱਥਾ ਟੇਕਣ ਗਏ ਸਾਰੇ ਸਿੰਘ ਤੇ ਹੁਣ ਘੋੜੇ ਲੈ ਕੇ ਥੱਲੇ ਆ ਰਹੇ ਆ। ਥੱਲੇ ਆਉਣ ਤੋਂ ਬਾਅਦ ਇੱਥੇ ਸਾਹਮਣੇ ਗਰਾਊਂਡ ਦੇ ਵਿੱਚ ਉਹ ਦੇਖ ਲਓ ਸੰਗਤ ਬੈਠੀ ਆ। ਆ ਸਾਹਮਣੇ ਖੇਤ ਤਿਆਰ ਕਰ ਲਿੱਤਾ ਗਿਆ ਹੈਗਾ, ਵਿੱਚ ਜਿਹੜਾ ਹਲ ਦਾ ਚੁਰਾਹਾ ਫੇਰਿਆ ਹੈਗਾ। ਇੱਥੇ ਘੋੜ ਦੌੜ ਹੋਏਗੀ ਹੁਣ। ਉਹ ਵੇਖ ਲਓ ਦੂਰ ਤੱਕ, ਉਹ ਉੱਪਰ ਪਹਾੜੀ ਤੇ ਨੈਣਾ ਦੇਵੀ ਦਾ ਮੰਦਿਰ ਦਿਖ ਰਿਹਾ ਹੈਗਾ। ਆਹ ਖੱਬੇ ਹੱਥ ਜਿਹੜਾ ਗਾ ਉਚਾਈ ਜਿਹੀ ਆ, ਉੱਥੇ ਨੈਣਾ ਦੇਵੀ ਦਾ ਮੰਦਿਰ ਹੈਗਾ। ਜਿਹੜਾ ਕਰਾਹ ਫੇਰਾ ਸਿਰੇ ਤੱਕ, ਉਹ ਪਿੱਛੇ ਜਿੱਥੇ ਦੀਵਾਰ ਦਿਖਦੀ ਪਈ ਆ, ਦੀਵਾਰ ਦੇ ਨੇੜੇ ਤੱਕ। ਬਸ ਘੋੜੇ ਉੱਪਰ ਵਾਪਸ ਆ ਰਹੇ ਥੱਲੇ ਹੁਣ ਮੱਥਾ ਟੇਕ ਕੇ। ਇੱਥੇ ਫਿਰ ਹੁਣ ਘੋੜ ਦੌੜਾਂ ਸ਼ੁਰੂ ਹੋਣੀਆਂ ਗੀਆਂ। ਆਹ ਥੱਲੇ ਨਿਹੰਗ ਜਥੇਬੰਦੀਆਂ ਖੜੀਆਂ ਗੀਆਂ ਥੱਲੇ। ਇਹ ਸਥਾਨ ਆ।
ਸਾਰਾ ਕੁਝ ਹੋਇਆ, ਹੋਰ ਨਹੀਂ ਕਿਸੇ ਨੂੰ ਕੱਖ ਮੰਨਦੇ। ਸਤਿਗੁਰੂ ਸਾਹਿਬ ਕਹਿਣ ਲੱਗੇ, ਮੰਨੋਗੇ, ਅੱਜ ਸਾਰੀ ਦੁਨੀਆ ਮੰਨਣ ਡਈ ਹੈ।
ਥੱਲੇ ਘੋੜ ਦੌੜਾਂ ਹੋਣਗੀਆਂ।
ਇਹ ਗੁਰੂ ਖਾਲਸਾ
ਨਿਹੰਗ ਸਿੰਘ ਆਪਣੇ ਸ਼ਸਤਰਾਂ ਦੇ ਜਿਹੜੇ ਜੌਹਰ ਇੱਥੇ ਦਿਖਾਉਣਗੇ, ਜਿਹਨੂੰ ਆਪਾਂ ਗੱਤਕਾ ਕਹਿ ਦਿੰਦੇ ਆ। ਭਾਈ ਲਾਡੀ ਸਿੰਘ ਜੀ ਖੜੇ ਆ, ਭਾਈ ਮਲੂਕ ਸਿੰਘ। ਲਓ ਜੀ, ਉੱਤੋਂ ਦੀ ਆਉਣ ਲੱਗ ਪਏ ਵਾਪਸ। ਆ ਲਓ ਜੀ। ਆ ਲਓ ਜੀ, ਆ ਗਏ ਘੋੜੇ ਉੱਤੋਂ ਦੀ।
ਨਾਰੇ ਗੁਰਾਂ ਦਾ ਗੋਬਿੰਦ ਸਿੰਘ ਪਿਆਰਾ, ਗੁਰਾਂ ਦਾ ਗੋਬਿੰਦ ਸਿੰਘ ਪਿਆਰਾ, ਉਹ ਗਜਰੀ ਦਾ ਚੰਨ ਚਮਕੇ, ਸਿਰ ਕਲਗੀ
ਇਹ ਜਥੇਦਾਰ ਹੈਗੇ ਆ।
ਮੱਠੀ ਮੱਠੀ ਮਾਲਾ ਫੇਰੇ, ਉਹ ਮੱਠੀ ਮੱਠੀ ਮਾਲਾ ਫੇਰੇ, ਅੱਗੇ ਪਏ ਨੂੰ ਉਠਾਉਣਾ ਅਰਸ਼ੀ, ਪਏ ਨੂੰ ਉਠਾਉਣਾ ਅਰਸ਼ੀ, ਰੱਖਦਾ ਵਿਚਾਰ ਬਾਦਸ਼ਾਹ, ਝੰਡੇ ਝੂਲਦੇ
ਇੱਥੇ ਦੋ ਤਿੰਨ ਘੋੜੇ ਵਿੱਚ ਇਹੋ ਜਿਹੇ ਆ ਜਿਹੜੇ ਆਪਣੇ ਪੂਰੇ,
ਸਵਾਰ ਬਾਦਸ਼ਾਹ, ਨੀਲੇ ਦੇ ਸਵਾਰ ਬਾਦਸ਼ਾਹ।
ਜਿਹਨੂੰ ਆਪਾਂ ਕੋਈ ਪੰਜਾਬੀ ਕਹਿੰਦੇ ਮੱਛਰ ਜਾਣਾ।
ਜਿਵੇਂ ਆਪ ਜੀ ਨੇ ਛੰਦ ਸੁਣਿਆ,
ਉਹ ਘੋੜੇ ਵੀ ਬੜੇ ਉਤੇਜਿਤ ਹੋ ਜਾਂਦੇ ਆ।
ਪੰਥ ਨੇ ਉਤਾਰਾ ਕੀਤਾ। ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਦੇਵ ਸਿੰਘ ਸਾਹਿਬ ਜੀ ਨਿਸ਼ਾਨਾ ਨਗਾਰਿਆਂ ਦੀ ਬਾਬਿਆਂ ਵਿੱਚ ਅਗਵਾਈ ਕਰਦੇ ਹੋਏ ਅਤੇ ਨਾਲ ਜਥੇਦਾਰ ਬਾਬਾ ਜੀ ਬਾਬਾ ਕਾਲਾ ਸਿੰਘ ਸਾਹਿਬ ਜੀ, ਜਥੇਦਾਰ ਬਾਬਾ ਜੀ ਬਾਬਾ ਸਾਹਿਬ ਸਿੰਘ ਸਾਹਿਬ ਜੀ, ਜਿਹੜੇ ਦਲ ਪੰਥ ਦੇ ਨਾਲ ਘੋੜਿਆਂ ਨਾਲ ਵੀ ਚੱਲ ਰਹੇ ਹਨ। ਉੱਥੇ ਬਹੁਤ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਗੁਰਬਖਸ਼ ਸਿੰਘ ਸਾਹਿਬ ਜੀ ਅਕਾਲੀ ਭਿੱਖੀਵਿੰਡੀਏ, ਹੈੱਡਕੁਆਟਰ ਆਪ ਗੁਰਦੁਆਰਾ ਤੰਬੂ ਸਾਹਿਬ। ਬਾਬਾ ਜੀ ਵੀ ਦਲ ਪੰਥ ਦੇ ਨਾਲ ਊਠਾਂ ਦੇ ਨਾਲ ਘੋੜਿਆਂ ਨਾਲ ਉਤਾਰਾ ਕੀਤਾ ਹੈ। ਬਾਬਾ ਜੀ ਵੱਲੋਂ ਵੀ ਪੂਰੀਆਂ ਹਾਜ਼ਰੀਆਂ ਦਿੱਤੀਆਂ ਜਾ ਰਹੀਆਂ ਹਨ ਅਤੇ ਜਿੱਥੇ ਹੁਣ ਘੋੜੇ ਦੌੜਨਗੇ, ਉੱਥੇ ਕਿੱਲੇ ਲਾ ਰਹੇ ਹਨ ਬਾਬਾ ਜੀ ਬਾਬਾ ਖੜਕ ਸਿੰਘ ਸਾਹਿਬ ਜੀ। ਤੇ ਸਾਰੀ ਫੌਜ ਘੋੜਿਆਂ ਦੇ ਸਜ ਕੇ ਆ ਤਿਆਰ ਬਰ ਤਿਆਰ ਹੋ ਕੇ ਘੋੜੇ ਨੱਚਦੇ ਟੱਪਦੇ ਮਹੱਲੇ ਵਾਲੀ ਜਗ੍ਹਾ ਤੇ ਪਹੁੰਚੇ ਹਨ ਤੇ ਸਾਰੀ ਫੌਜ ਐਨ ਤਿਆਰ ਬਰ ਤਿਆਰ ਹੈ। ਭਾਈ ਸੰਗਤ ਨੂੰ ਬੇਨਤੀ ਹੈ, ਜਿੱਥੇ ਜਿੱਥੇ ਆ ਗਏ ਨੇ ਇੱਥੇ ਹੀ ਰਹਿਣਾ, ਗਾਂਹ ਨਹੀਂ ਹੋਣਾ। ਪਹਾੜ ਵਾਲੀ ਸੰਗਤ ਨੇ ਟਿੱਬੀ ਤੇ ਰਹਿਣਾ ਤੇ ਪਏ ਵਾਲੀ ਸੰਗਤ ਨੇ ਪਏ ਤੇ ਰਹਿਣਾ। ਤੇ ਜਿੱਥੇ ਘੋੜੇ ਦੌੜਦੇ ਆ, ਘੋੜਸਵਾਰਾਂ ਨੂੰ ਵੀ ਬੇਨਤੀ ਆ ਤੇ ਸਾਰਿਆਂ ਨੇ ਘੋੜੇ ਇਕੱਠੇ ਨਹੀਂ ਦੌੜਾਉਣੇ, ਘੋੜੇ ਕਾਹਲੇ ਪੈਂਦੇ ਆ, ਪਰ ਹਿਸਾਬ ਵੇਖ ਕੇ ਛੱਡਣਾ, ਅੱਗੇ ਕਿੱਲਾ ਵੇਖ ਕੇ ਫਿਰ ਘੋੜਾ ਛੱਡਣਾ ਹੈ।
ਛੋਟਾ
ਸਾਰੀ ਦਲ ਵਾਲੀ ਫੌਜ ਨੂੰ ਬੇਨਤੀ ਹੈ, ਸਾਰੀਆਂ ਫੌਜਾਂ ਤਿਆਰ ਬਰ ਤਿਆਰ ਹਨ ਤੇ ਸਾਰਿਆਂ ਨੂੰ ਜੀ ਆਇਆਂ।
ਇੱਧਰ ਆਈਂ। ਓ ਕਮਲਾ, ਇੱਧਰ ਆਈਂ।
ਵਾਹਿਗੁਰੂ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਧਿਆਨ ਨਾਲ ਸੁਣਨ ਵਾਲੀ ਬੇਨਤੀ ਹੈ ਵੀ ਜਿੱਦਾਂ ਗੱਡੀ ਦੀ ਬ੍ਰੇਕ ਆ, ਉਦਾਂ ਘੋੜੇ ਦੀ ਕੋਈ ਬ੍ਰੇਕ ਨਹੀਂ ਹੈ। ਜਦੋਂ ਘੋੜਾ ਆਪਣੀ ਆਈ ਢਾਲ 'ਚ ਦੌੜਿਆ ਫਿਰ ਘੋੜਾ ਤੇ ਰੁਕੂ ਆਪਣੀ ਮਰਜ਼ੀ ਨਾਲ। ਤੇ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਗਾਂਹ ਹੋਣ ਦੀ ਕੋਸ਼ਿਸ਼ ਨਹੀਂ ਕਰਨੀ, ਫਿਰ ਜ਼ਿੰਮੇਵਾਰੀ ਉਹਦੀ ਹੋਈ ਹੈ ਜਿਹੜਾ ਗਾਂਹ ਆਵੇ। ਇਹ ਪਹਿਲੇ ਬੇਨਤੀ ਕੀਤੀ ਜਾਂਦੀ ਆ ਵੀ ਆਪਣਾ ਬਚਾਅ ਆਪ ਰੱਖਣਾ ਵਾ, ਦੂਰੋਂ ਦਰਸ਼ਨ ਕਰਦੇ ਆ, ਕਿਉਂਕਿ ਘੋੜਿਆਂ ਤੇ ਜਿੰਨਾ ਚੜ੍ਹਨਾ ਸੀ ਉਹ ਚੜ੍ਹੇ ਆ। ਆਪਾਂ ਹੁਣ ਦਰਸ਼ਨਾਂ ਵਾਲੇ ਆ, ਆਪਾਂ ਦਰਸ਼ਨ ਕਰਨੇ ਬੜੇ ਧਿਆਨ ਦੇ ਨਾਲ। ਤੇ ਘੋੜਸਵਾਰ ਸਿੰਘਾਂ ਨੂੰ ਵੀ ਬੇਨਤੀ ਆ ਵੀ ਕਿੱਲਾ ਵੇਖ ਕੇ ਐਨ ਸਹਿਜਤਾ ਦੇ ਨਾਲ ਘੋੜਾ ਛੱਡਣਾ ਆ, ਕਾਹਲੀ ਨਹੀਂ ਕਰਨੀ।
ਅਨਾਉਂਸਮੈਂਟ ਪਿੱਛੇ ਹੋ ਰਹੀ ਆ ਕਿ ਆਪੋ ਆਪਣਾ ਧਿਆਨ ਰੱਖਣਾ, ਜਿਸ ਵੇਲੇ ਘੋੜ ਦੌੜ ਹੋਣੀ ਆ, ਕੋਈ ਇਹਨਾਂ ਦੇ ਵਿੱਚ ਨਾ ਆਵੇ। ਕਈ ਵਾਰ ਘੋੜਾ ਜ਼ਿਆਦਾ ਸਪੀਡ ਤੇ ਹੁੰਦਾ।
ਸਤਿ ਸ੍ਰੀ ਅਕਾਲ। ਖਾਲਸਾ ਜੀ, ਇਹੋ ਹੀ ਧਰਤੀ ਆ, ਜਦੋਂ ਕਲਗੀਧਰ ਸਾਹਿਬ ਮਹਾਰਾਜ ਆਏ ਸੀ, ਉਦੋਂ ਵੀ ਏਦਾਂ ਹੀ ਘੋੜੇ ਹੋਣਗੇ, ਏਦਾਂ ਹੀ ਸਿੰਘ ਹੋਣਗੇ, ਐਵੇਂ ਸੰਗਤ ਹੋਊ। ਇਹ ਸਤਿਗੁਰੂ ਸਾਹਿਬ ਨੇ ਉਹੀ ਗੱਲ ਜਿਹੜੀ ਆ ਨਾ, ਓਦਾਂ ਦੀ ਓਦਾਂ ਰੱਖੀ ਹੋਈ ਆ। ਸਤਿਗੁਰੂ ਸਾਹਿਬ ਨੇ ਕਿਸੇ ਵੀ ਗੱਲ ਦਾ ਫਰਕ ਨਹੀਂ ਰਹਿਣ ਦਿੱਤਾ। ਨੈਣ ਸਮਾਨੇ ਨੈਣ ਮੈਂ, ਵੈਣ ਸਮਾਨੇ ਵੈਣ, ਸਿੰਘ ਸਮਾਨੇ ਗੁਰੂ ਮੈਂ, ਭਏ ਐਨ ਕੇ ਐਨ। ਉਹ ਜਿਹੜਾ ਬਚਨ ਹੈ ਨਾ ਪ੍ਰਤੱਖ ਆ। ਸਤਿਗੁਰੂ ਸਾਹਿਬ ਨੇ ਜਿਹੜਾ ਖਾਲਸੇ ਨੂੰ ਪ੍ਰਤਾਪ ਦਿੱਤਾ, ਦੁਨੀਆ ਨੇ ਬਥੇਰਾ ਕੁਝ ਗਵਾਇਆ, ਪਰ ਦਲ ਪੰਥਾਂ ਨੇ ਕੁਛ ਨਹੀਂ ਗਵਾਇਆ। ਲੰਗਰ ਦੀ ਮਰਿਆਦਾ, ਦਰਬਾਰ ਦੀ ਮਰਿਆਦਾ, ਫਿਰ ਘੋੜਿਆਂ ਦੀ ਮਰਿਆਦਾ ਉਦਾਂ ਦੀ ਉਦਾਂ ਹੀ ਰੱਖੀ ਹੋਈ ਹੈ। ਆਪ ਜੀ ਦਰਸ਼ਨ ਕਰ ਰਹੇ ਹੋ। ਬਾਜੂ ਜਾ ਕੇ। ਸਾਧ ਸੰਗਤ ਜੀ, ਇੱਕ ਜ਼ਰੂਰੀ ਬੇਨਤੀ ਹੈ ਵੀ ਮੋੜ ਤੇ ਇੱਕ ਬੁਲਟ ਮੋਟਰਸਾਈਕਲ ਖੜ੍ਹੀ ਹੈ ਤੇ ਬੇਨਤੀ ਹੈ ਵੀ ਜਿਨ੍ਹਾਂ ਦੀ ਵੀ ਹੈ ਆ, ਉਹ ਤਰੀਕੇ ਦੇ ਨਾਲ ਆਪਣਾ ਬੁਲਟ ਮੋਟਰਸਾਈਕਲ ਸਾਈਡ ਤੇ ਕੀਤਾ ਜਾਵੇ। ਹੁਣ ਜਿਹੜੇ ਇਹਦੇ ਪਏ ਵਾਲੇ ਸਿੰਘ, ਇਹਨਾਂ ਨੂੰ ਬੇਨਤੀ, ਪਿੱਛੇ ਹੋ ਜਾਓ। ਘੋੜੇ ਦੌੜਨ ਦੀ ਪੂਰੀ ਤਿਆਰੀ ਹੈ ਤੇ ਘੋੜਸਵਾਰਾਂ ਨੂੰ ਵੀ ਬੇਨਤੀ ਹੈ, ਕਾਹਲੀ ਨਾ ਕਰਿਓ। ਜਿਹੜਾ ਘੋੜਾ ਦੌੜਿਆ, ਉਹ ਜੇ ਕਿੱਲਾ ਲੈ ਜੇ, ਰਹਿ ਜੇ, ਪਹਿਲਾਂ ਉਹ ਕੰਮ ਹੋਵੇ, ਫਿਰ ਦੂਜਾ ਘੋੜਾ ਦੌੜੇ। ਘੋੜੇ ਮਗਰ ਨਹੀਂ ਘੋੜਾ ਛੱਡਣਾ। ਮੈਨੂੰ ਪਤਾ ਵੀ ਘੋੜੇ ਕਾਹਲੇ ਪੈਂਦੇ ਆ, ਪਰ ਫਿਰ ਵੀ ਸੰਭਲ ਕੇ ਰਹਿਣਾ। ਕੱਲਾ ਕੱਲਾ ਘੋੜਾ ਦੌੜਾਉਣਾ, ਇਹ ਬੇਨਤੀ ਹੈ। ਜਿੰਨਾ ਚਾਅ ਤੁਹਾਡੇ ਸਾਰੇ ਸੰਗਤ ਦੇ ਚਿਹਰਿਆਂ ਤੇ ਹੈ, ਉਹਤੋਂ ਦੁੱਗਣਾ ਚਾਅ ਬਾਬਾ ਮਲੂਕ ਸਿੰਘ ਸਾਹਿਬ ਦੇ ਚਿਹਰੇ ਤੇ ਵੀ ਹੈ। ਬਾਬਾ ਜੀ ਦੇ ਪਰਿਵਾਰ ਕਹਿੰਦੇ ਵਿਆਹ ਜਿੰਨਾ ਮੇਲਾ ਲੱਗਾ ਆ ਤੇ ਸਾਰੀ ਸੰਗਤ ਬੜੇ ਪ੍ਰੇਮ ਨਾਲ ਆਨੰਦ ਮਾਣ ਰਹੇ ਹੋ। ਸਾਰਿਆਂ ਨੂੰ ਭਈ ਦਲ ਪੰਥ ਵੱਲੋਂ ਪੜਾਅ ਸਾਹਿਬ ਵੱਲੋਂ ਜੀ ਆਇਆਂ ਆਖਿਆ ਜਾਂਦਾ ਹੈ। ਜੈਕਾਰੇ ਬੁਲਾਓ,
ਸਤਿ ਸ੍ਰੀ ਅਕਾਲ।
ਬਾਬਾ ਸਾਹਿਬ ਸਿੰਘ ਸਾਹਿਬ ਜੀ, ਗੁਰੂ ਨਾਨਕ ਦਲ ਬੜੀਆਂ ਵਾਲੇ ਬਾਬਾ ਜੀ ਕੈਨੇਡਾ ਤੋਂ ਆਣ ਕੇ ਇੱਥੇ ਦਰਪਣ ਦੀ ਸੇਵਾ ਕਰਦੇ। ਬਾਬਾ ਗੁਰਬੀਰ ਸਿੰਘ ਸਾਹਿਬ ਜੀ ਬੜੀਆਂ ਵਾਲੇ, ਫੌਜਾਂ ਬੁੱਢਾ ਦਲ। ਸੰਭਲ ਕੇ, ਸੰਭਲ ਕੇ। ਭਾਈ ਕੋਮਲ ਸਿੰਘ।
ਉਹ ਦਰਖਤ ਦੇ ਉਹਲੇ ਕਿੱਲਾ ਗੱਡਿਆ ਜਾਂਦਾ, ਕਿੱਲਾ ਪੱਟ ਕੇ ਲੈ ਜਾਂਦੇ ਉੱਥੋਂ ਦੀ।
ਭਾਈ ਵਾਸੁਦੇਵ ਸਿੰਘ। ਬੱਲੇ ਬੱਲੇ। ਆਪ ਜੰਗੀ ਚੀਮਾ ਸਿੰਘ। ਦੇਖ ਲਓ ਨਿੱਕੇ ਨਿੱਕੇ ਵੀ ਜੰਗੀ ਆ।
ਹੋ ਗਏ ਤਿੰਨ।
ਵੱਜ ਕੇ ਵੀ ਵੱਜ ਕੇ ਬਾਬਾ ਬਰੀਲਾ ਸਿੰਘ ਜੋੜੀ ਦੇ ਸਵਾਰ ਆਦੇ। ਸ਼ਾਬਾਸ਼ ਬਈ ਸ਼ਾਬਾਸ਼। ਗੁਰੂ ਵਰਗਾ ਲਾਲ। ਰੱਬ ਦੇ ਐਵੇਂ ਕਹਿੰਦਾ ਰਹਿੰਦਾ ਵਿਚਾਰਾ ਵੀ ਕਹਿੰਦਾ ਘੋੜੇ ਤੇ ਨਹੀਂ ਚੜ੍ਹਨ ਦੇਣਾ ਕਿਸੇ ਨੂੰ। ਸਤਿਗੁਰੂ ਕਹਿਣ ਲੱਗੇ ਵੀ ਚੜ੍ਹਨ ਫੌਜ ਦੋ ਦੋ ਘੋੜਿਆਂ ਤੇ ਸਜੇਗੀ। ਅੱਜ ਤੁਸੀਂ ਪ੍ਰਤੱਖ ਵੇਖ ਰਹੇ ਹੋ ਖਾਲਸਾ ਜੀ, ਘੋੜਿਆਂ ਦੇ ਸਜਣ ਵਾਲੇ ਭੁਜੰਗੀਆਂ ਦੀ ਉਮਰ ਬਹੁਤੀ ਜ਼ਿਆਦਾ ਨਹੀਂ, ਪਰ ਇਹ ਜਿਹੜੀ ਗੱਲ ਹੈ ਨਾ ਬੜੇ ਤਜਰਬੇ ਵਾਲੀ ਹੈ, ਕਿਰਪਾ ਵਾਲੀ ਹੈ। ਭਾਈ ਰਾਜਵੀਰ ਸਿੰਘ ਲਾਗਰੀ।
ਭਾਈ ਮਗਰ ਦਾ ਫੜ ਲਿਆ ਇਹਨਾਂ ਦਾ।
ਆ ਵੇਖੋ ਦਰਪਣ ਪੂਰੇ ਕੁੱਕਰਾਂ ਦੀ ਵੀ ਕਰਾਮਾਤ ਹੁੰਦੀ, ਵੇਖ ਲਓ, ਤੁਹਾਨੂੰ ਭੁਲੇਖਾ ਜੇ। ਮੈਨੂੰ ਤਾਂ ਕੋਈ ਭੁਲੇਖਾ ਨਹੀਂ, ਆਪ ਜੀ ਵੀ ਵੇਖ ਲਓ। ਮਾਤਾ ਜੀ ਬਹੁਤ ਸੋਹਣੀ ਦੌੜ ਲਾਈ। ਵਾਹ ਬਈ ਵਾਹ। ਖਾਲਸਾ ਜੀ, ਘੋੜ ਦੌੜ ਦਾ ਪਹਿਰਾ ਇੱਥੇ ਆ ਤੇ ਡੰਕੇ ਦਾ ਪਹਿਰਾ ਜਿਹੜਾ ਵਾ ਦਰਬਾਰ ਦੇ ਸਾਹਮਣੇ ਸਜੇਗਾ। ਫਿਰ ਇੱਥੋਂ ਘੋੜ ਦੌੜ ਵੇਖ ਕੇ ਫਿਰ ਇੱਥੇ ਹੀ, ਹਾਂ, ਦਰਬਾਰ ਦੇ ਸਾਹਮਣੇ ਸ਼ਸਤਰ ਵਿੱਦਿਆ ਦਾ ਪਹਿਰਾ ਹੋਏਗਾ। ਭਾਈ ਕੋਮਲ ਸਿੰਘ ਜੀ।
ਬਚ ਗਿਆ, ਬਚ ਗਿਆ।
ਦੌੜਾ ਲਾ ਰਹੇ ਹਨ, ਘੋੜ ਸਵਾਰ ਘੋੜੇ ਬਣਾਉਂਦੇ ਆ ਤੇ ਬਾਬਾ ਮਲੂਕ ਸਿੰਘ ਸਾਹਿਬ ਜੀ ਨਾਮ ਪਾ ਰਹੇ ਆ। ਮੈਂ ਦੀਵਾਨ ਤੇ ਵੀ ਇਹ ਗੱਲ ਕਹੀ ਆ ਤੇ ਇੱਥੇ ਵੀ ਕਹਿਣਾ ਪਰ ਉਹ ਘੋੜਾ ਸੰਭਲੋ ਬਈ।
ਆ ਢਾਲ
ਬਚਾਅ ਹੋ ਗਿਆ।
ਆ ਢਾਲ ਪੈਂਦੀ ਆ ਘੋੜਿਆਂ ਨੂੰ। ਇੱਕੇ ਦਾ ਪੈਰ ਵੱਜਦੇ ਆ ਕੇ ਘੋੜੇ ਚੱਕ ਜਾਂਦੇ ਆ। ਆ ਪੱਧਰਾ ਚਾਹੀਦਾ ਸੀ, ਇੱਥੋਂ ਭੱਜਦੇ ਘੋੜੇ। ਅੱਗੇ ਵੀ ਉਹ ਕੱਲਾ ਘੋੜਾ।
ਕੋਈ ਸੰਭਲ ਕੇ, ਘੋੜੇ ਮਗਰ ਨਹੀਂ ਘੋੜਾ ਛੱਡਣਾ।
ਬਚਾਅ ਹੋ ਗਿਆ ਫਿਰ ਵੀ।
ਬਾਬਾ ਬਾਬਾ ਸਿੰਘ ਅਕਾਲੀ ਬੜੀਆਂ ਵਾਲੇ, ਬਾਬੇ ਬਾਬਾ ਸਿੰਘ ਜੀ ਆਪ ਦੇ ਘੋੜਾ ਬਣਾਉਂਦੇ ਆ ਤੇ ਕਈ ਹੋਰ ਗਾਂਹ ਜੋੜੀ ਦੇ ਸਵਾਰ ਬਣਾਏ ਇਹ ਸਿੰਘ ਨੇ। ਉਮਰ ਤਾਂ ਨਹੀਂ ਵੱਡੀ ਪਰ ਗਾਂਹ ਚੇਲੇ ਵਾਹਵਾ ਬਣਾਏ ਆ। ਵਾਹ ਵਾਹ।
ਬਾਬਾ ਬਝਾਰ। ਅਰੇ ਲੋਕ ਕੇ ਰੁਕ ਕੇ ਘੋੜੇ ਮਗਰ ਨਾ ਘੋੜਾ ਛੱਡੋ ਭਾਈ, ਸਹਿਜ ਨਾ।
ਹੁਣ ਗਿਆ ਨਾ, ਪਹਿਲਾਂ ਇਹ ਵੱਜਿਆ ਵਾ। ਬੰਦ ਹੀ ਵੱਜਿਆ ਸਿੱਧਾ ਹੀ ਆ ਕੇ ਪਹਿਲਾਂ, ਹੁਣ 2-3 ਸਾਲ ਪਹਿਲਾਂ। ਫਿਰ ਇੱਥੇ ਹੀ ਰਹਿ ਗਿਆ ਇਹ। ਕੰਧ ਢਾਹ ਦਿੱਤੀ, ਦੇਖ ਲਓ ਬਈ, ਜਿਹੜੀ ਕੰਧ ਹੈ ਨਾ ਸਾਹਮਣੇ ਕਿਤੇ, ਕੰਧ ਢਾਹ ਦਿੱਤੀ।
ਵਰਸ਼ਾ ਸਿੰਘ। ਅਭਿਸ਼ੇਕ। ਹਾਂ। ਗੁਰਖੇਲ ਸਿੰਘ ਫੌਜਾ। ਬਾਬਾ ਬਝਾਰ ਆ ਗਿਆ, ਬਰਛੀ ਫੜ। ਆ ਗਿਆ।
ਹਾਂ, ਉਹਨਾਂ ਨੂੰ ਪਰਾਉਂਦੇ ਇਹ ਖੜਾ ਉੱਥੇ।
ਛੱਡੋ, ਛੱਡੋ ਘੋੜਾ ਹੁਣ ਛੱਡੋ। ਬਾਬਾ ਗੁਰਵੀਰ ਸਿੰਘ ਜੀ। ਵਰਸ਼ਾ ਸਿੰਘ। ਵਰਸ਼ਾ ਸਿੰਘ। ਨਹੀਂ, ਨਹੀਂ। ਹੁਣ ਭਾਈ ਮਹੀਲਾ ਸਿੰਘ ਤੇ ਭਾਈ ਬੰਬਾ ਸਿੰਘ, ਚੌਂ ਘੋੜਿਆਂ ਦੀ ਦੌੜ ਲਾਈ ਜੀ। ਜੈਕਾਰੇ ਨਾਲ ਸ਼ਹੀਦਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਬਾਬਾ ਸੁਖਦੇਵ ਸਿੰਘ ਜੀ, ਕਰਨਾ ਦਾ ਮਹਿਤਾ ਚੌਂਕ। ਫੋਟੋਗ੍ਰਾਫਰ ਸਿੰਘ ਨੂੰ ਬੇਨਤੀ, 5 ਮਿੰਟ ਆ ਗਏ ਭਾਜੀ। ਘੋੜੇ ਦੀ ਫੇਟ ਬੜੀ ਭੈੜੀ ਹੁੰਦੀ ਏ। ਬਾਬਾ ਜੱਗਾ ਸਿੰਘ। ਵਾਹ ਜੀ ਵਾਹ, ਬਾਬਾ ਕੁਮਾਰ ਜੀ। ਬਾਜੀ ਆ ਕੇ ਬਾਬਾ ਸਾਹਿਬ ਸਿੰਘ ਸਾਹਿਬ ਜੀ। ਬਾਬਾ ਗੁਰਵੀਰ ਸਿੰਘ ਜੀ।
ਓਏ ਮੇਰੇ ਪੰਜ ਚੱਕਰ ਆ, ਓ ਮੇਰੇ ਪੰਜ ਚੱਕਰ ਆ, ਇਹਨੂੰ ਪੁੱਛ ਲਾ ਨਵਿਆਂ ਵੇਖ ਕੇ ਮੇਰੇ ਡਿੱਗੇ, ਉਹਨੂੰ ਪੁੱਛ ਲਾ।
ਵਾਹ ਵਾਹ। ਮਨੀ ਸਿੰਘ। ਇਹ ਬਾਬਾ ਜੀ, ਬਾਬਾ ਨਿਹਾਲ ਸਿੰਘ ਜੀ, ਫੌਜਾ ਹਜ਼ਾਰ।
ਬਾਬਾ ਗੁਰਦੇਵ ਸਿੰਘ ਹਰੀਆਂ ਵਾਲੇ। ਹੁਣ ਬਈ ਦੌੜੀ ਦੌੜੀ ਇਧਰ ਜਾਵੇ, ਨਾਲ ਜਾਵੇ, ਅੱਗੋਂ ਵਧੋ, ਅੱਗੋਂ ਵਧੋ।
ਗਰਮ ਗਰਮ ਉਹ ਗਰਮ
ਇਧਰ ਜਾਵੇ, ਨਾਲ ਜਾਵੇ। ਸਤਿ ਸ੍ਰੀ ਅਕਾਲ। ਬਾਬਾ ਸਿੰਘ ਅਕਾਲੀ ਤੇ ਮਰੀਜ਼ਾ ਸਿੰਘ ਜੀ। ਵਾਹ ਬਈ, ਤੁਸੀਂ ਜਿੰਨੀ ਵੀ ਫੌਜ ਵੇਖਣ ਦੇ ਹੋ, ਵੇਖੋ ਉਮਰ ਕਰਕੇ ਕੋਈ ਵੱਡੀ ਫੌਜ ਨਹੀਂ ਹੈ, ਸਾਰੇ ਆਰ ਨੌਜਵਾਨ ਭੁਜੰਗੀ। ਇਹ ਕਲਗੀਧਰ ਸਾਹਿਬ ਨੇ ਵਰ ਦਿੱਤਾ ਆਪਣੇ ਪੰਥ ਨੂੰ, ਇਹਦੇ ਪੜੇ ਪੜਾਏ ਸਿੱਖੇ ਸਿਖਾਏ ਏਦਾਂ ਹੀ ਹੋਣਗੇ। ਇਹ ਸਤਿਗੁਰੂ ਸਾਹਿਬ ਦੀ ਕਿਰਪਾ ਹੈ ਗੁਰੂ ਗੁਰੂ ਪੰਥ ਖਾਲਸੇ ਤੇ। ਤੇ ਇਹ ਜਿਹੜੀ ਟ੍ਰੇਨ ਗਿਆ ਨਾ, ਸਭ ਤੋਂ ਔਖੀ ਟ੍ਰੇਨ ਗਿਆ ਜੀ ਇਹ। ਤੇ ਖਾਲਸਾ ਜੀ, ਘੋੜਾ ਜਿਹੜਾ ਨਾ ਐਡਾ ਸਿਆਣਾ ਹੈ, ਆਪਣੇ ਸਵਾਰ ਤੇ ਮੁੜ ਕੇ ਤੋਂ ਪਛਾਣਦਾ ਵਾ, ਐਡਾ ਸਿਆਣਾ ਘੋੜਾ ਹੈ। ਕਈ ਘੋੜਿਆਂ ਨੂੰ ਡੰਗਰਾਂ ਦੀ ਗਿਣਦੇ ਆ, ਪਰ ਇਹ ਫਰਿਸ਼ਤੇ ਹਨ। ਸਤਿਗੁਰੂ ਸਾਹਿਬ ਜੀ ਨੇ ਤਾਂ ਇਹਨਾਂ ਦੀ ਸਵਾਰੀ ਕੀਤੀ ਹੈ। ਘੋੜਾ ਮਰਦ ਹੈ, ਮਰਦ ਦੀ ਸਵਾਰੀ ਮਰਦ ਹੀ ਕਰਦੇ ਆ। ਉਹ ਪਰਲੇ ਬੰਨੇ ਬਰਛੀ ਡਿੱਗੀ, ਬਰਛੀ ਫੜੀਏ ਪਹਿਲਾਂ। ਬਾਬਾ ਬਿੱਲਾ ਸਿੰਘ ਜੀ, ਉਰਲੇ ਬੰਨੇ ਬਰਛੀ ਡਿੱਗੀ ਫੜੀਏ।
ਉਹ ਬਰਛਾ ਮੁੰਡੇ ਦਾ ਗਿਰ ਗਿਆ, ਉੱਥੇ ਚੁਕਾ ਲਓ ਵਿੱਚ ਰਸਤੇ। ਛੋਟੇ ਬਰਛਾ ਗਿਰ ਗਿਆ ਮੁੰਡੇ ਦਾ ਇੱਕ, ਉਹ ਚੁਕਾ ਲਓ ਉੱਥੋਂ ਵਿੱਚ ਰਸਤੇ 'ਚ ਹੀ।
ਚੱਕੀ ਚੱਕੀ ਭੱਜ ਕੇ।
ਅੱਗੇ ਦੇ ਅੱਗੇ।
ਜਿਹੜਾ ਛੋਟਾ ਗਿਆ ਨਾ ਹੁਣ, ਉਹਦਾ ਗਿਰਿਆ ਛੁੱਟ ਗਿਆ।
ਕਿਹੜਾ ਗਿਆ ਵਾ?
ਹਾਂ, ਉਹ ਛੋਟਾ ਮੁੰਡਾ ਗਿਆ ਅੱਗੇ, ਛੋਟਾ ਜਿਹਾ ਮੁੰਡਾ ਚੰਗੀ ਆ ਬਸ।
ਵਾਹ ਜੀ ਵਾਹ। ਆ ਭਾਈ ਮੇਰਾ ਸਿੰਘ ਨੇ ਘੋੜ ਲਾਈ ਬਾਬਾ ਹਸਨਪੁਰੀਆ। ਇੱਕ ਵਾਰੀ ਮੇਲਾ ਵੇਖਣ ਆਇਆ, ਮੁੜ ਕੇ ਨਾਲ ਹੀ ਆ ਗਿਆ, ਹੁਣ ਮੁੜਿਆ ਹੀ ਨਹੀਂ ਵਾਪਸ। ਬਾਬਾ ਨਿਹਾਲ ਸਿੰਘ ਜੀ। ਬਾਬਾ ਮੇਲਾ ਸਿੰਘ ਜੀ, ਜੋੜੀ ਛੱਡੋ ਫੇਰ। ਅੱਜ ਬਾਬੇ ਸਿੰਘ ਹੋਣਾਂ ਦੇ ਘੋੜੇ ਛੱਡੋ ਫੜ ਕੇ। ਬਾਬਾ ਦਲਵੀਰ ਸਿੰਘ ਜੀ, ਗੁਰੂ ਨਾਨਕ ਦਲ ਮੜੀਆਂ ਵਾਲੇ, ਅਤੇ ਫੋਨ ਤੇ ਹਾਜ਼ਰੀ ਲਵਾਉਂਦੇ ਨੇ ਬਾਬਾ ਸੁਰਮੇਲ ਸਿੰਘ ਜੀ ਨਵੇਂ ਪਿੰਡ ਵਾਲੇ। ਜੈਕਾਰੇ ਜਾਵੇ ਸ਼ਹੀਦਾਂ ਨੂੰ ਕਾਲ। ਸਤਿ ਸ੍ਰੀ ਅਕਾਲ।
ਕੈਮਰਾਮੈਨ, ਮੀਡੀਆ ਮਿਸਲ ਅੱਗੋਂ ਬਚ ਕੇ। ਘੋੜੇ ਰੁਕਦੇ ਨਹੀਂ ਭਾਈ, ਬਾਜੂ ਜਾ ਕੇ।
ਉਹ ਚੜ੍ਹ, ਓਏ ਹੋਏ।
ਯਾਰ ਭਾਈ, ਇਹ ਕਮਾਲ ਦੀ ਗੱਲ ਆ ਵੀ ਘੋੜਾ ਬਾਬਾ ਬਿੱਲਾ ਸਿੰਘ
ਬਚ ਗਿਆ, ਬਚ ਗਿਆ।
ਚਲੋ ਲੈ ਗਿਆ। ਆ ਗਏ।
ਇਹਦੇ ਥੱਲੇ ਜ਼ਖਮ ਪਿਛਲੇ ਪਾਸੇ ਗਿੱਟੇ ਤੇ।
ਜ਼ਖਮ ਹੋਇਆ।
ਦਵਾਈ ਦਵੂਈ ਲਵਾ ਦੇਣੀ ਸੀ ਹੁਣ ਹੀ ਬੀਟਾਡੀਨ।
ਬਾਬਾ ਜੀ ਲੋਕ। ਇਹ ਆਨੰਦਪੁਰ ਲੱਗਿਆ ਹੋਣਾ।
ਹਾਂਜੀ, ਠੀਕ ਆ। ਵਾਹ ਵੀ ਵਾਹ, ਵਾਹ। ਛੁੱਟ ਗਿਆ ਵੀ ਛੁੱਟ ਗਿਆ। ਇਹ ਗੱਤਕੇ, ਇਹ ਗੱਤਕੇ ਨੂੰ ਬੇਨਤੀ ਵੀ ਇੱਥੇ ਲੈ ਕੇ ਆਓ, ਛੁੱਟ ਗਿਆ। ਇੱਥੇ ਖਾਣਾ ਲੱਗੇਗਾ ਗੱਤਕੇ ਦਾ। ਗੱਤਕੇ ਦੀ ਇਹਨਾਂ ਨੂੰ ਇੱਥੇ ਮਿਲਾਉਣ ਦਿਓ। ਇੱਥੋਂ ਉੱਠ ਕੇ ਅਸੀਂ ਨਹੀਂ ਅੰਦਰ ਜਾਣਾ।
ਉੱਧਰ ਪਿੱਛੇ ਹੋ ਜਾ ਓਏ, ਪਿੱਛੇ ਹੋ ਜਾ, ਪਿੱਛੇ।
ਬਾਬਾ ਸਾਹਿਬ ਸਿੰਘ ਜੀ ਬਹੁਤ ਸਤਿਕਾਰਯੋਗ ਬਾਬਾ ਜੀ ਨੇ ਦੋ ਤਿੰਨ ਦੌੜਾਂ ਲਾਈਆਂ, ਕਮਾਲ ਕਰਤੀ। ਸੱਚੇ ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ ਰੱਖੇ, ਸਿੱਖੀ ਨਾਮਦਾਨ ਬਖਸ਼ੇ ਮਹਾਰਾਜ, ਚੜ੍ਹਦੀ ਕਲਾ ਰੱਖੇ ਬਾਬਾ ਸਾਹਿਬ ਸਿੰਘ ਜੀ। ਇਹਨਾਂ ਦੇ ਡੈਡੀ ਨੇ ਜਿਹੜਾ ਤੇ ਵੀਰ ਸਿੰਘ ਇੱਥੇ ਨੇ ਗੱਫੇ ਲਾਇਆ। ਬਾਬਾ ਸਾਹਿਬ ਕਹਿੰਦੇ ਤੁਸੀਂ ਚਿੱਟੇ ਚਿੱਟੇ ਗੱਫੇ ਲਾਓ।
ਵੇਖ ਲਓ ਹੁਣ ਦੋ ਜਣੇ, ਤਿੰਨ ਜਣੇ ਲੱਗੇ ਸੰਭਾਲਣ ਘੋੜਿਆਂ ਨੂੰ।
ਕਹਿੰਦਾ ਵੀ 86 ਤੋਂ ਕਿੰਨਾ ਚਿਰ ਹੋ ਗਿਆ ਇਹਨਾਂ ਦਾ ਡੈਡੀ। ਹਾਂ, ਚਿੱਟੇ ਗੱਫੇ ਲਾਓ। ਹੁਣ ਚਿੱਟੇ ਤੁਸੀਂ। ਹੁਣ 86 ਦਾ ਕਿਸੇ ਨੂੰ ਕੀ ਪਤਾ ਵੀ 86 ਦਾ ਕੀ ਪਾਈ ਹੈ, ਹਨਾ? ਇਸ ਕਰਕੇ ਜਿਹੜੀ ਪੁਰਾਣੀ ਗੱਲ ਹੈ, ਪੁਰਾਣੇ ਕਰੇਗਾ। ਇਹਨਾਂ ਦਾ ਡੈਡੀ ਵੀਰ ਸਿੰਘ ਸਾਹਿਬ ਵਿਛੜ ਚੁੱਕੇ ਨੇ ਕੁਦਰਤੀ। ਉਹ ਟਰੈਕਟਰ ਮਾਰਦੇ ਸੀ।
ਇਹ ਬਚ ਗਿਆ, ਬਚ ਗਿਆ।
ਜੋੜੀ ਬਿਹਾਰ ਜਵਾਨ ਮਾਰ ਚੜ੍ਹਦੀ ਕਲਾ ਰੱਖੇ। ਚਲੋ, ਚੱਲ ਆ ਕਰੇ।
ਰੋਕ ਲੈ, ਰੋਕ ਲੈ, ਰੋਕ ਲੈ।
ਚੱਲ ਵੀ ਚੱਲ, ਚੱਲ ਵੀ ਚੱਲ ਵੀ। ਓਏ ਗਾਣਾ ਬਸ ਆ, ਢੋਲ ਚਾਰ ਚਾਰ ਗਾਣਾ ਵੱਜਦੀਆਂ ਪੰਜ ਪੰਜ। ਜੇ ਕੋਈ ਜੋੜੀ ਬਣਾਉਣ ਵਾਲਾ ਹੈਗਾ ਤਾਂ ਬਣਾ ਲਓ। ਜੇ ਕਿਸੇ ਨੇ ਜੋੜੀ ਬਣਾਉਣੀ ਤਾਂ ਬਣਾ ਲਓ। ਆਹ ਲਓ ਤੁਹਾਡਾ ਜੀ।
ਇਹ ਕੁੱਦੋ ਜਾ ਕੇ ਗੜ ਗਿਆ ਥੱਲੇ, ਗੱਡੀ ਨਾਲ ਵੱਜਿਆ।
ਹੋਰ ਬਾਬੇ ਅਸੀਂ ਅੱਗੇ ਨਾ ਆਈਏ।
ਘੋੜਾ ਉਹ ਨੱਠ ਗਿਆ ਗੱਡੀ
ਹੋਰ ਇੱਧਰ ਕਿੱਦਾਂ ਕਰਦਾ?
ਇੱਕ ਸਿੰਘ ਨੇ ਜੋੜੀ ਭਜਾਉਣੀ ਹੈ, ਇਸੇ ਤਰ੍ਹਾਂ ਹੀ ਮੈਦਾਨ 'ਚ ਸਜੇ ਰਹੋ। ਹਾਂਜੀ ਹਾਂਜੀ। ਘੋੜਾ ਆ ਗਿਆ ਬਾਬਾ ਬੁਝਾਰ ਸਾਹਿਬ ਜੀ ਆ ਰਹੇ ਮਹਾਂਪੁਰਸ਼। ਇਹਨਾਂ ਦਾ ਪਤਾ ਹੀ ਕੋਈ ਨਹੀਂ ਵੀ ਕਿੱਧਰ ਨੂੰ ਮਰਜ਼ੀ।
ਉਹ ਯਾਰ ਮੁੰਡਾ ਛੋਟੀ ਜਿਹੀ ਉਮਰ ਦਾ ਹੀ ਆ ਹਲੇ, ਸ਼ਾਇਦ 8-10 ਸਾਲ ਦੀ ਉਮਰ ਹੋਣੀ ਮੁੰਡੇ ਦੀ। ਇੱਕ ਆਹ ਯਾਰ ਛੋਟਾ ਮੁੰਡਾ, ਇਹ ਵੀ ਭੁਜੰਗੀ ਸਿੰਘ ਛੋਟੀ ਜਿਹੀ ਉਮਰ ਦਾ ਹੀ ਆ, ਕੋਈ ਜ਼ਿਆਦਾ ਨਹੀਂ, 10-11 ਸਾਲ ਦੀ ਉਮਰ ਦਾ ਭੁਜੰਗੀ ਆ।
ਉਹ ਡਰਦਾ ਇਹ ਬਾਤ ਵੀ ਸੋਚਿਆ ਆ ਗਿਆ। ਘੋੜਾ ਛੱਡ ਗਿਆ।
ਇੱਕ ਨਹੀਂ ਮਾਰਦੀ।
ਫੋਟੋ ਪਤਾ ਨਹੀਂ ਆਉਂਦੀ ਸੀ ਚੰਗੀ ਤਰ੍ਹਾਂ, ਫੋਟੋ ਮਾਰੀ ਤੋਂ ਮਾਰੀ ਗੱਲ ਆ। ਫੋਟੋ ਸਾਡੇ ਨਾਲ ਲਾ ਤੇ ਫੋਟੋਗ੍ਰਾਫਰ ਫੋਟੋ ਆਹ ਫੋਟੋ ਸਾਡੇ ਆਪਾਂ।
ਬਿਨਾਂ।
ਗੱਤਕਾ ਵਾਲੀ ਗੱਲ ਬੇਨਤੀ ਵੀ ਆਵੇ ਭਾਈ, ਇੱਥੇ ਗੱਤਕਾ ਖੇਡਾਂਗੇ ਸਾਡੀ ਮੇਰੇ ਵੀਰ ਤੇ ਆਵੇ ਮੈਦਾਨ 'ਚ। ਆ ਬਾਬਾ ਬੈਸ। ਵਾਹਿਗੁਰੂ ਜੀ ਕੀ ਫਤਿਹ। ਉਹ ਭੁਪਿੰਦਰ ਸਿੰਘ ਜੀ, ਇੱਧਰ ਲਾਓ ਸੋਟੀਆਂ ਗੱਤਕੇ ਵਾਲੀਆਂ। ਸੋਚਾ ਕਹਿੰਦੇ ਇੱਥੇ ਗੱਤਕਾ ਖੇਡਣਾ। ਆ ਜਾਓ, ਆ ਜਾਓ ਮੇਰਾ ਵੀਰ। ਉਹਦੇ ਸੱਤਾ ਸੋਟੀ ਨਹੀਂ ਸੱਤਾ ਘਾਟਾ।
ਉਹ ਲੰਘ ਗਿਆ ਹੋਰ ਪਾਸੇ ਹੀ।
ਆਪਣੀ ਸਿੰਘਾਂ ਨੂੰ ਬੇਨਤੀ ਆ ਵੀ ਹੁਣ ਇਹਨਾਂ ਜੋੜੀ ਲੱਗਣ ਲੱਗੀ ਆ ਤੇ ਲਾਉਣਗੇ ਬਾਬਾ ਗੁਰਮੀਤ ਸਿੰਘ ਤੇ ਬਾਕੀ ਸਿੰਘਾਂ ਨੂੰ ਬੇਨਤੀ ਆ ਵੀ ਹੁਣ ਦੌੜਾਂ ਫਤਿਹ ਕਰੀਏ। ਘੋੜਿਆਂ ਦੀਆਂ ਦੌੜਾਂ ਚਾਰ ਚਾਰ ਪੰਜ ਪੰਜ ਲੱਗ ਗਈਆਂ।
ਡੈਡੀ ਜਾ ਦੇਖੋ ਕਿੰਨੇ ਕਿੰਨੇ ਘੋੜੇ ਬੈਠੇ।
ਬਾਬਾ ਠੀਕ ਹੈ। ਜਾਵੇ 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 ਜਾਵੇ, ਸਤਿ ਸ੍ਰੀ ਅਕਾਲ। ਇਹ ਘੋੜੇ ਨਵੇਂ ਨਵੇਂ ਜੋੜੇ ਆ ਗਏ, ਸਤਿਗੁਰੂ ਸਾਹਿਬ ਦੀ ਕਿਰਪਾ ਨਾਲ।
ਆ ਗਿਆ ਭੁਜੰਗੀ ਛੋਟਾ ਜਿਹਾ।
ਉਹ ਲੈ ਗਿਆ ਬਾਬਾ ਛੋਟਾ।
ਉਹ ਛੋਟਾ ਜਿਹਾ ਉੱਥੇ ਗਿਆ।
ਲੈ ਗਿਆ ਪੱਟ ਕੇ ਕਿੱਲਾ ਲੈ ਗਿਆ।
ਬਈ ਉਸਤਾਦ ਭਾਈ ਭੁਪਿੰਦਰ ਸਿੰਘ ਹੋਰਾਂ ਨੂੰ ਬੇਨਤੀ ਆ ਵੀ ਸ਼ਸਤਰ ਲੈ ਕੇ ਇੱਥੇ ਬਾਬਾ ਜੀ ਦਾ ਹੁਕਮ ਹੈ ਵੀ ਇੱਥੇ
ਲਓ ਜੀ। ਇਹਨਾਂ ਦੇ ਵੀ ਸ਼ਾਇਦ ਉਹ ਹੋਣਗੇ ਮੈਨੂੰ ਲੱਗਦਾ ਸ਼ਾਇਦ।
ਸ਼ਸਤਰ ਵਿੱਦਿਆ ਦੇ ਜੌਹਰ ਇੱਥੇ ਹੀ ਹੋਣਗੇ, ਜਿੱਥੇ ਜਿੱਥੇ ਸਿੰਘ ਸਜੇ ਹੋਈ ਸੰਗਤ ਆ।
ਉਹ ਬੜੇ ਬੜੇ ਆ ਗਿਆ। ਬਾਬਾ ਖਜ਼ਾਨ ਸਿੰਘ ਜੀ ਮਹਾਂਕਾਲ ਮੱਲੇ ਦੀਆਂ ਹਾਜ਼ਰੀਆਂ ਲਾਉਂਦੇ ਹਨ। ਸਤਿਗੁਰੂ ਕਿਰਪਾ ਕਰਨ। ਆ ਤੇਰੇ ਘੋੜੇ ਦੀ ਗੱਲ ਡਿੱਗੀ ਆ ਭਾਈ।
ਉਹ ਲੰਘ ਗਿਆ, ਲੰਘ ਗਿਆ। ਉਹ ਮੈਨੂੰ ਬਾਬਾ ਜਾਣ ਲੱਗ ਪਿਆ, ਬਾਬਾ ਕਹਿੰਦਾ ਮੈਂ
ਆ ਜੋੜੀ ਤੋਂ ਬਾਰੀ ਆਈ ਹੈ ਘੋੜਾ ਬਾਰੀ।
ਉਹ ਪਤਾ ਨੀ ਕਿੱਧਰ ਚੱਲ ਗਿਆ, ਮੈਂ ਗਲਾਸ ਦੇਣ ਗਿਆ, ਉੱਧਰ ਕੋ ਆ ਗਿਆ।
ਹੁਣ ਬਈ ਘੋੜਸਵਾਰਾਂ ਨੂੰ ਬੇਨਤੀ, ਘੋੜੇ ਨਹੀਂ ਦੌੜਾਉਣੇ ਬਾਈ। ਘੋੜਸਵਾਰਾਂ ਨੂੰ ਬੇਨਤੀ ਆ ਵੀ ਮੈਦਾਨ ਵਿੱਚੋਂ ਘੋੜੇ ਹੁਣ ਬਾਹਰ ਨੂੰ ਲਿਜਾਏ ਜਾਣ, ਤਾਂ ਜੋ ਫਿਰ ਤੇ ਸ਼ਸਤਰ ਵਿੱਦਿਆ ਦੇ ਜੌਹਰ ਵਿਖਾਏ ਜਾਣ।
ਉੱਥੇ ਲੜਾਈ ਹੋਈ।
ਤੇ ਭਾਈ ਨਿਹਾਲ ਸਿੰਘ ਜੀ ਨੂੰ ਬੇਨਤੀ ਆ ਵੀ ਉਹਨਾਂ ਦਾ ਸਰੋਤਰ ਕੁਆੜ ਕੇ ਪ੍ਰਾਪਤ ਕਰਨ।
ਲਓ ਜੀ, ਆਪਾਂ ਹੁਣ ਬੰਦ ਕਰਦੇ ਹਾਂ ਇਹਨੂੰ। ਲਗਭਗ
20 ਵਜੇ ਕਣਕ ਜਾ ਕੇ।
ਹੁਣ ਸ਼ਸਤਰਾਂ ਜੌਹਰ ਸ਼ੁਰੂ ਕਰਨਾ, ਇਸ ਕਰਕੇ ਆਪਾਂ ਹੁਣ ਬੰਦ ਕਰਦੇ ਹਾਂ ਆਪਣਾ ਵੀਡੀਓ ਨੂੰ।